Chandigarh to Bathinda ਤੇ ਬਠਿੰਡਾ ਤੋਂ ਚੰਡੀਗੜ੍ਹ ਆਉਣ ਜਾਣ ਵਾਲੇ ਲੋਕਾਂ ਵਾਸਤੇ ਇੱਕ ਖੁਸ਼ਖਬਰੀ ਹੈ। ਇਹ ਖੁਸ਼ਖਬਰੀ ਇਸ ਕਰਕੇ ਕਿ ਇੱਕ ਨਵਾਂ ਰੋਡ ਤਿਆਰ ਹੋਣ ਵਾਲਾ। ਇਸ ਰੋਡ ਤੇ ਪੰਜ ਹਜ਼ਾਰ ਬਿਆਸੀ ਕਰੋੜ ਰੁਪਏ ਖਰਚ ਕੀਤੇ ਜਾਣਗੇ। ਫਿਲਹਾਲ ਬਠਿੰਡਾ ਤੋਂ ਚੰਡੀਗੜ੍ਹ ਦਾ ਜਿਹੜਾ ਸਫ਼ਰ ਆ, ਉਹ ਕਰੀਬ ਦੋ ਸੌ ਪੱਚੀ ਕਿਲੋਮੀਟਰ ਆ, ਲੇਕਿਨ ਨਵਾਂ ਰੋਡ ਬਣਨ ਦੇ ਨਾਲ ਇਹ ਸਫ਼ਰ ਘਟ ਕੇ ਇੱਕ ਸੌ ਨੱਬੇ ਕਿਲੋਮੀਟਰ ਹੋ ਜਾਏਗਾ। ਮਤਲਬ ਮੋਟੇ ਰੂਪ ਦੇ ਵਿੱਚ ਆਉਣ ਜਾਣ ਵਾਸਤੇ ਸੱਤਰ ਕਿਲੋਮੀਟਰ ਦਾ ਸਫ਼ਰ ਘੱਟ ਤੈਅ ਕਰਨਾ ਪਏਗਾ। ਇਹਦੇ ਵਾਸਤੇ ਭਾਰਤ ਸਰਕਾਰ ਨੇ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਕਿ ਬਠਿੰਡਾ ਤੋਂ ਚੰਡੀਗੜ੍ਹ ਦੀ ਜਿਹੜੀ ਦੂਰੀ ਆ, ਉਹ ਪੈਂਤੀ ਕਿਲੋਮੀਟਰ ਦਾ ਸਫ਼ਰ ਘੱਟ ਹੋ ਜਾਏਗਾ। ਇਹ ਨਵਾਂ ਰੋਡ ਬਠਿੰਡੇ ਤੋਂ ਬਰਨਾਲਾ ਤੇ ਬਰਨਾਲੇ ਤੋਂ ਸਰਹੰਦ ਤੇ ਸਰਹੰਦ ਤੋਂ ਮੋਹਾਲੀ ਤੇ ਫਿਰ ਸਿੱਧਾ ਚੰਡੀਗੜ੍ਹ ਪਹੁੰਚੇਗਾ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ National Highway Authority of India, ਮਸਲਨ ਐਨ ਐਚ ਏ ਆਈ ਨੇ ਬਰਨਾਲਾ ਤੋਂ ਮੋਹਾਲੀ I T city ਤੱਕ ਨਵੇਂ ਹਾਈਵੇ ਬਣਾਉਣ ਦਾ ਫੈਸਲਾ ਕਰ ਲਿਆ। ਇਹ ਹਾਈਵੇ ਭਾਰਤਮਾਲਾ ਪ੍ਰਯੋਜਨਾ ਦੇ ਤਹਿਤ ਬਰਨਾਲਾ ਤੋਂ ਮਲੇਰਕੋਟਲਾ, ਸਰਹੰਦ, ਮੋਹਾਲੀ ਤੱਕ ਬਣੇਗਾ। ਇਸ ਨਾਲ ਬਠਿੰਡਾ ਤੋਂ ਚੰਡੀਗੜ੍ਹ ਦੀ ਜਿਹੜੀ ਦੂਰੀ ਹੈ, ਸਫ਼ਰ ਆਉਣ ਵੇਲੇ ਪੈਂਤੀ ਕਿਲੋਮੀਟਰ ਘੱਟ ਹੋ ਜਾਏਗਾ। ਮਤਲਬ ਆਉਣ ਜਾਣ ਵੇਲੇ ਸੱਤਰ ਕਿਲੋਮੀਟਰ ਦਾ ਜਿਹੜਾ ਫਾਸਲਾ ਵਾ, ਉਹ ਘੱਟ ਜਾਏਗਾ। ਹੁਣ ਸੱਤਰ ਕਿਲੋਮੀਟਰ ਸਫ਼ਰ ਘੱਟ ਤੈਅ ਕਰਨਾ ਪਏਗਾ, ਆਉਣ ਜਾਣ ਦਾ ਜਿਹੜਾ ਜਿਹੜਾ ਵਾ ਸਫ਼ਰ ਉਹ ਘੱਟ ਜਾਏਗਾ। ਫਿਲਹਾਲ ਬਠਿੰਡਾ ਤੋਂ ਚੰਡੀਗੜ੍ਹ ਦੀ ਦੂਰੀ ਜਿਹੜੀ ਆ, ਮੋਟੇ ਰੂਪ ਦੇ ਵਿੱਚ ਦੋ ਸੌ ਪੱਚੀ ਕਿਲੋਮੀਟਰ ਦੇ ਆਸ-ਪਾਸ ਆ ਤੇ ਨਵੇਂ ਹਾਈਵੇ ਬਣਨ ਦੇ ਨਾਲ ਇਹ ਜਿਹੜਾ ਫਾਸਲਾ ਵਾ, ਦੋ ਸੌ ਪੱਚੀ ਕਿਲੋਮੀਟਰ ਤੋਂ ਘੱਟ ਕੇ ਇੱਕ ਸੌ ਨੱਬੇ ਕਿਲੋਮੀਟਰ ਰਹਿ ਜਾਏਗਾ। ਇਸ ਨਵੇਂ ਹਾਈਵੇ ਦੇ ਨਿਰਮਾਣ ਲਈ ਪ੍ਰਯੋਜਨਾ ਦਾ ਖਾਕਾ ਵੀ ਤਿਆਰ ਹੋ ਚੁੱਕਾ ਹੈ ਔਰ ਨਿਰਮਾਣ ਕਾਰਜ ਦੋ ਹਿੱਸਿਆਂ ਵਿੱਚ ਕੀਤਾ ਜਾਵੇਗਾ। ਇਸ ਪ੍ਰੋਜੈਕਟ ਤੇ ਕੁੱਲ ਪੰਜ ਹਜ਼ਾਰ ਬਿਆਸੀ ਕਰੋੜ ਰੁਪਏ ਖਰਚ ਕੀਤੇ ਜਾਣਗੇ, ਜਿਸ ਵਿੱਚ ਪੰਦਰਾਂ ਸੌ ਇਕਹੱਤਰ ਕਰੋੜ ਦੇ ਨਾਲ ਜਿਹੜੀ ਜ਼ਮੀਨ ਅਕਵਾਇਰ ਕੀਤੀ ਜਾਏਗੀ। ਅਠੱਤੀ ਦਸ਼ਮਲਵ ਚੁਹੱਤਰ ਕਰੋੜ ਰੁਪਏ ਜਿਹੜੇ ਜੰਗਲਾਤ ਵਿਭਾਗ ਦੇ ਕੰਮ ਵਾਸਤੇ ਖਰਚ ਕੀਤੇ ਜਾਣਗੇ। ਇਸ ਯੋਜਨਾ ਦੇ ਕੁੱਲ ਸੱਤ ਸੌ ਸੈਂਤੀ ਦਸ਼ਮਲਵ ਵੀਹ ਹੈਕਟਰ ਭੂਮੀ, ਮਤਲਬ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ। ਇਸ ਲਈ ਥ੍ਰੀ ਏ ਅਤੇ ਥ੍ਰੀ ਡੀ ਨੋਟੀਫਿਕੇਸ਼ਨ ਜਾਰੀ ਕੀਤਾ ਜਾ ਚੁੱਕਾ ਹੈ। ਇਸ ਤੋਂ ਬਾਅਦ ਥ੍ਰੀ ਜੀ ਨੋਟੀਫਿਕੇਸ਼ਨ ਜਾਰੀ ਕੀਤਾ ਜਾਊਗਾ। ਇਸ ਤੋਂ ਬਾਅਦ ਪੂਰਾ ਹੋਣ ਤੱਕ ਜ਼ਮੀਨ ਅਕਵਾਇਰ ਕਰਨ ਦਾ ਕਾਰਜ ਸ਼ੁਰੂ ਹੋ ਜਾਵੇਗਾ। ਇਸ ਸੜਕ ਦੀ ਕੁੱਲ ਲੰਬਾਈ ਇੱਕ ਸੌ ਛੇ ਦਸ਼ਮਲਵ ਬਾਨਵੇਂ ਕਿਲੋਮੀਟਰ ਹੋਵੇਗੀ। ਹਾਲਾਂਕਿ ਇਹ ਪ੍ਰੋਜੈਕਟ ਪਿਛਲੇ ਤਿੰਨ ਸਾਲਾਂ ਤੋਂ ਚੱਲ ਰਿਹਾ, ਲੇਕਿਨ ਹੁਣ ਇਸ ਨੂੰ ਅੱਗੇ ਵਧਾਉਣ ਦੀ ਜਿਹੜੀ ਆ ਤਿਆਰੀ ਕੀਤੀ ਜਾ ਚੁੱਕੀ ਹੈ। ਇਹ ਸੜਕ ਬਠਿੰਡਾ ਤੋਂ ਲੁਧਿਆਣਾ ਤੱਕ ਬਣਨ ਵਾਲੀ ਸਿਕਸ ਲੇਨ ਸੜਕ ਦੇ ਨਾਲ ਹੀ ਜੁੜ ਜਾਵੇਗੀ, ਜਿਸ ਨਾਲ ਬਠਿੰਡਾ ਤੋਂ ਚੰਡੀਗੜ੍ਹ ਆਉਣ ਜਾਣ ਦਾ ਸਫ਼ਰ ਵੀ ਆਸਾਨੀ ਨਾਲ ਤੇ ਘੱਟ ਜਾਏਗਾ, ਆਸਾਨ ਵੀ ਹੋ ਜਾਏਗਾ ਤੇ ਘੱਟ ਵੀ ਜਾਏਗਾ।
ਐਨ ਐਚ ਏ ਆਈ ਦੁਆਰਾ ਤਿਆਰ ਕੀਤੀ ਗਈ ਪਰਿਯੋਜਨਾ ਦੇ ਅਨੁਸਾਰ ਇਹ ਗ੍ਰੀਨਫੀਲਡ ਐਕਸਪ੍ਰੈਸ ਵੇ ਦੇ ਤੌਰ ਤੇ ਜਾਣਿਆ ਜਾਵੇਗਾ, ਜੋ ਬਰਨਾਲਾ ਤੋਂ ਮਲੇਰਕੋਟਲਾ, ਖੰਨਾ ਬਾਈਪਾਸ, ਸਰਹੰਦ ਅਤੇ ਮੋਹਾਲੀ ਹੁੰਦੇ ਹੋਏ ਚੰਡੀਗੜ੍ਹ ਤੱਕ ਜੋੜੇਗਾ। ਇਹ ਸੜਕ ਲੁਧਿਆਣਾ ਤੋਂ ਅਜਮੇਰ ਤੱਕ ਬਣਨ ਵਾਲੇ ਇਕਨੋਮਿਕ ਕੋਰੀਡੋਰ ਦੇ ਨਾਲ ਵੀ ਲਿੰਕ ਕਰੇਗੀ। ਇਸ ਦੇ ਨਿਰਮਾਣ ਨਾਲ ਬਠਿੰਡਾ, ਮੁਕਤਸਰ, ਅਬੋਹਰ ਅਤੇ ਰਾਜਸਥਾਨ ਦੇ ਲੋਕਾਂ ਨੂੰ ਵੀ ਫਾਇਦਾ ਹੋਵੇਗਾ, ਕਿਉਂਕਿ ਉਹਨਾਂ ਦਾ ਸਮਾਂ ਅਤੇ ਪੈਸਾ ਦੋਨੋਂ ਬਚਣਗੇ। ਇਸ ਸੜਕ ਦੇ ਨਿਰਮਾਣ ਦੇ ਨਾਲ ਯਾਤਰਾ ਦਾ ਸਮਾਂ ਅਤੇ ਖਰਚ ਦੋਨੇ ਘਟ ਜਾਣਗੇ। ਮੌਜੂਦਾ ਬਠਿੰਡੇ ਤੋਂ ਚੰਡੀਗੜ੍ਹ ਜਾਣ ਲਈ ਬਰਨਾਲਾ, ਸੰਗਰੂਰ ਅਤੇ ਪਟਿਆਲਾ ਦੇ ਵਾਇਆ ਜਾਣਾ ਪੈਂਦਾ ਹੈਗਾ, ਜਿਸ ਵਿੱਚ ਇੱਕ ਗੱਡੀ ਦਾ ਪੈਟਰੋਲ ਜਾਂ ਡੀਜ਼ਲ ਖਰਚ ਲਗਭਗ ਚਾਰ ਹਜ਼ਾਰ ਰੁਪਏ ਤੱਕ ਹੁੰਦਾ ਹੈ। ਨਵੀਂ ਸੜਕ ਬਣਨ ਦੇ ਨਾਲ ਯਾਤਰਾ ਵਿੱਚ ਸੱਤਰ ਕਿਲੋਮੀਟਰ ਦੀ ਕਮੀ ਆਵੇਗੀ, ਜਿਸ ਨਾਲ ਹਰੇਕ ਗੱਡੀ ਦਾ ਚਾਰ ਸੌ ਤੋਂ ਪੰਜ ਸੌ ਰੁਪਏ ਦੀ ਜਿਹੜੀ ਆ ਬਚਤ ਹੋਵੇਗੀ। ਹਾਲਾਂਕਿ ਪੰਜਾਬ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਸੀ, ਉਸ ਸਮੇਂ ਵੀ ਬਠਿੰਡਾ ਤੋਂ ਚੰਡੀਗੜ੍ਹ ਤੱਕ ਜਿਹੜਾ ਰੋਡ ਫੋਰ ਲਾਈਨ ਕੀਤਾ ਗਿਆ ਸੀ, ਉਸ ਤੇ ਲਗਭਗ ਚਾਰ ਹਜ਼ਾਰ ਕਰੋੜ ਰੁਪਏ ਦਾ ਖਰਚ ਕੀਤਾ ਗਿਆ, ਜਿਸ ਤੇ ਪੰਜ ਟੋਲ ਟੈਕਸ ਵੀ ਲਗਾਏ ਗਏ ਸੀ। ਪਰ ਨਵੀਂ ਸੜਕ ਬਣਨ ਨਾਲ ਲੋਕਾਂ ਨੂੰ ਹੋਰ ਵੱਡੇ ਪੱਧਰ ਤੇ ਕਾਫੀ ਜਿਹੜੀ ਰਾਹਤ ਹੋਵੇਗੀ, ਕਿਉਂਕਿ ਆਉਣ ਜਾਣ ਦਾ ਸੱਤਰ ਕਿਲੋਮੀਟਰ ਦਾ ਜਿਹੜਾ ਵਾ ਉਹ ਫਾਸਲਾ ਘਟ ਜਾਵੇਗਾ। ਇਹ ਹਾਈਵੇ ਬਰਨਾਲਾ ਤੋਂ ਮੋਹਾਲੀ ਤੱਕ ਬਣੇਗਾ, ਜਦਕਿ ਲੁਧਿਆਣਾ ਤੋਂ ਬਠਿੰਡਾ ਤੱਕ ਇੱਕ ਵੱਖਰੀ ਸੜਕ ਦਾ ਨਿਰਮਾਣ ਵੀ ਹੋ ਰਿਹਾ। ਅਗਰ ਕਿਸੇ ਨੇ ਮੋਹਾਲੀ ਜਾਣਾ ਹੈ ਤਾਂ ਫਿਰ ਉਹ ਪਹਿਲਾਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਲਹਿਰਾ ਮੁਹੱਬਤਾਂ ਤੱਕ ਬਣੇ ਪਾਸ ਬਣ ਰਹੀ ਅੰਮ੍ਰਿਤਸਰ ਔਰ ਜਾਮਨਗਰ ਭਾਰਤਮਾਲਾ ਸੜਕ ਤੇ ਜਾ ਕੇ ਅੱਗੇ ਲੁਧਿਆਣਾ ਬਠਿੰਡਾ ਰੋਡ ਤੇ ਜਾ ਸਕਣਗੇ, ਔਰ ਉਸ ਤੋਂ ਬਾਅਦ ਇਸੇ ਸੜਕ ਤੇ ਫਿਰ ਤੁਸੀਂ ਬਰਨਾਲਾ ਚੜ੍ਹ ਸਕਦੇ ਤੇ ਬਰਨਾਲਾ ਤੋਂ ਫਿਰ ਸਰਹੰਦ, ਸਰਹੰਦ ਤੋਂ ਮੋਹਾਲੀ ਤੇ ਫਿਰ ਚੰਡੀਗੜ੍ਹ ਜਿਹੜਾ ਵਾ ਉਹ ਬੰਦਾ ਆ ਜਾ ਸਕਦਾ ਹੈਗਾ। ਇਸ ਤੋਂ ਬਾਅਦ ਉਹਨਾਂ ਨੂੰ ਇੱਕ ਨਵੇਂ ਬਣਨ ਵਾਲੇ ਹਾਈਵੇ ਵੀ ਫਿਰ ਮਿਲ ਜਾਵੇਗਾ। ਇਸ ਤੋਂ ਇਲਾਵਾ ਇਹ ਹਾਈਵੇ ਦਿੱਲੀ ਕਟੜਾ ਐਕਸਪ੍ਰੈਸ ਦੇ ਨਾਲ ਵੀ ਜੁੜੇਗਾ। ਮਤਲਬ ਭਾਰ ਪੰਜਾਬ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਹੁਤ ਸਾਰੇ ਵੱਡੇ ਜਿਹੜੇ ਨੇ ਹਾਈਵੇ ਬਣ ਰਹੇ ਨੇ, ਉਹਨਾਂ ਹਾਈਵੇ ਦੇ ਤਹਿਤ ਹੀ ਇੱਕ ਨਵਾਂ ਰੋਡ ਨਿਕਲ ਰਿਹਾ ਬਠਿੰਡੇ ਤੋਂ, ਜਿਹੜਾ ਪਹਿਲਾਂ ਬਰਨਾਲਾ, ਸੰਗਰੂਰ ਵਾਇਆ ਪਟਿਆਲਾ, ਚੰਡੀਗੜ੍ਹ ਆਉਣਾ ਪੈਂਦਾ ਸੀ, ਹੁਣ ਪਟਿਆਲਾ ਆਉਣ ਦੀ ਲੋੜ ਨਹੀਂ, ਬਰਨਾਲੇ ਤੋਂ ਹੀ ਸਰਹੰਦ, ਸਰਹੰਦ ਤੋਂ ਮੋਹਾਲੀ ਤੇ ਮੋਹਾਲੀ ਤੋਂ ਚੰਡੀਗੜ੍ਹ, ਮਤਲਬ ਪੈਂਤੀ ਕਿਲੋਮੀਟਰ ਦਾ ਜਿਹੜਾ ਸਫ਼ਰ ਘੱਟ ਜਾਏਗਾ ਆਉਣ ਜਾਣ ਦਾ ਸੱਤਰ ਕਿਲੋਮੀਟਰ। ਹਾਲਾਂਕਿ ਇਸ ਤੇ ਆਉਣ ਵਾਲੇ ਸਮੇਂ 'ਚ ਨੈਸ਼ਨਲ ਹਾਈਵੇ ਕਿੰਨੇ ਟੋਲ ਟੈਕਸ ਲਗਾਉਂਦੀ ਆ, ਉਹ ਇੱਕ ਵੱਖਰੀ ਗੱਲ ਹੈ, ਲੇਕਿਨ ਪੈਂਤੀ ਕਿਲੋਮੀਟਰ ਦਾ ਜਿਹੜਾ ਸਫ਼ਰ ਘਟਣਾ, ਮੰਨ ਕੇ ਚਲੋ ਕਿ ਤੁਸੀਂ ਆਉਣ ਜਾਣ ਦੇ ਵਾਸਤੇ ਕੋਈ ਜਿਹੜਾ ਵਾ ਪੌਣੇ ਦੋ ਘੰਟੇ ਦਾ ਸਮਾਂ ਜਿਹੜਾ ਬਚਾ ਸਕੋਗੇ ਔਰ ਜਿਸ ਤੇ ਚੱਲਦਿਆਂ ਇਹ ਨਵਾਂ ਰੋਡ ਬਿਲਕੁਲ ਤਿਆਰ ਹੋਣ ਵਾਲਾ। ਨੋਟੀਫਿਕੇਸ਼ਨ ਜਿਹੜੀ ਆ ਉਹ ਜਾਰੀ ਹੋ ਚੁੱਕੀ ਹੈ। ਜਿਹੜੇ ਨੋਟੀਫਿਕੇਸ਼ਨ ਸਰਕਾਰ ਨੇ ਜਾਰੀ ਕਰਨੇ ਉਹ ਥ੍ਰੀ ਏ ਥ੍ਰੀ ਡੀ ਉਹ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ। ਫਿਰ ਥ੍ਰੀ ਜੀ ਜੋ ਨੋਟੀਫਿਕੇਸ਼ਨ ਜਾਰੀ ਹੋਊਗਾ, ਉਸ ਤੋਂ ਬਾਅਦ ਭੂਮੀ ਜਿਹੜੀ ਜ਼ਮੀਨ ਅਕਵਾਇਰ ਕਰਦਾ ਜਿਹੜਾ ਵਾ ਉਹ ਮਸਲਾ ਸ਼ੁਰੂ ਹੋ ਜਾਊਗਾ। ਇਸ ਪ੍ਰੋਜੈਕਟ ਤੇ ਪੰਜ ਹਜ਼ਾਰ ਬਿਆਸੀ ਕਰੋੜ ਰੁਪਏ ਦਾ ਖਰਚਾ ਆਊਗਾ ਔਰ ਨਾਲ ਦੀ ਨਾਲ ਪੰਜ ਹਜ਼ਾਰ ਬਿਆਸੀ ਕਰੋੜ ਦੇ ਵਿੱਚੋਂ ਪੰਦਰਾਂ ਸੌ ਇਕਹੱਤਰ ਕਰੋੜ ਰੁਪਏ ਤੇ ਉਹਨਾਂ ਕਿਸਾਨਾਂ ਨੂੰ ਦਿੱਤੇ ਜਾਣਗੇ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ। ਇਸ ਤੋਂ ਇਲਾਵਾ ਕਰੀਬ ਉਨਤਾਲੀ ਕਰੋੜ ਰੁਪਏ ਜੰਗਲਾਤ ਵਿਭਾਗ ਨੂੰ ਦਿੱਤੇ, ਕਿਉਂਕਿ ਇਸ ਰੋਡ ਤੇ ਅਗਰ ਦਰਖਤ ਹੋਏ ਤੇ ਉਹ ਕੱਟਣੇ ਪੈਣਗੇ ਤੇ ਫਿਰ ਨਵੇਂ ਦਰਖਤ ਲਗਾਉਣੇ ਪੈਣਗੇ, ਉਹਦੇ ਵਾਸਤੇ ਪੈਸੇ। ਨਾਲ ਦੀ ਨਾਲ ਸੱਤ ਸੌ ਸੈਂਤੀ ਹੈਕਟਰ ਜਿਹੜੀ ਜ਼ਮੀਨ ਆ ਉਹ ਐਕਵਾਇਰ ਕਰਨੀ ਪੈਣੀ ਹੈ ਜਿਹੜਾ ਨਵਾਂ ਰੋਡ ਬਣ ਰਿਹਾ ਹੈਗਾ, ਤੇ ਸੱਤ ਸੌ ਸੈਂਤੀ ਇਸ਼ਾਰੀਆ ਵੀਹ ਹੈਕਟਰ ਜਿਹੜੀ ਜ਼ਮੀਨ ਐਕਵਾਇਰ ਕਰਨੀ, ਉਹਦੇ ਵਾਸਤੇ ਕਿਸਾਨਾਂ ਨੂੰ ਜਿਨ੍ਹਾਂ ਲੋਕਾਂ ਦੀ ਜ਼ਮੀਨ ਆਏਗੀ ਉਹਨਾਂ ਨੂੰ ਮੁਆਵਜ਼ੇ ਦੇ ਤੌਰ ਤੇ ਪੰਦਰਾਂ ਸੌ ਇਕਹੱਤਰ ਕਰੋੜ ਰੁਪਏ ਦਿੱਤੇ ਜਾਣਗੇ। ਤੇ ਬਾਕੀ ਕੁੱਲ ਮਿਲਾ ਕੇ ਇਸ ਨਵੇਂ ਪ੍ਰੋਜੈਕਟ ਤੇ ਜਿਸ ਨੂੰ ਇਹ ਨਾਮ ਦਿੱਤਾ ਗਿਆ ਵਾ ਗ੍ਰੀਨ ਫੀਲਡ, ਜਿਹੜਾ ਇਹਦਾ ਨਾਮ ਦਿੱਤਾ ਗਿਆ ਗ੍ਰੀਨ ਫੀਲਡ ਐਕਸਪ੍ਰੈਸਵੇ, ਇਸ ਤੇ ਪੰਜ ਹਜ਼ਾਰ ਬਿਆਸੀ ਕਰੋੜ ਰੁਪਏ ਭਾਰਤ ਸਰਕਾਰ ਵੱਲੋਂ ਖਰਚ ਕੀਤੇ ਜਾ ਰਹੇ ਨੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।